ਜਦੋਂ ਤੋਂ ਅਸੀਂ ਹੰਸਪਾਲ ਜੀ ਦੀ ਇਹ ਵੀਡੀਓ ਪਾਈ ਸੀ ਕਿ ਇਹ ਕਿਸ਼ਤੀਆਂ ਬਣਾ ਰਹੇ ਆ ਇੱਥੇ ਆਪਣੀ ਫੈਕਟਰੀ ਦੇ ਵਿੱਚ, ਤਾਂ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਮੈਨੂੰ ਵੀ, ਤੇ ਇਹਨਾਂ ਦੇ ਫੋਨਾਂ ਦਾ ਤਾਂ ਇਹ ਹਾਲ ਆ ਵੀ ਇਹ ਕਹਿੰਦੇ ਨਵਰੀਤ ਮੈਂ ਤਾਂ ਕੋਈ ਕੰਮ ਹੀ ਨਹੀਂ ਕਰ ਸਕਿਆ, ਇੰਨੇ ਜ਼ਿਆਦਾ ਫੋਨ ਆਏ। ਤਾਂ ਇਹਦਾ ਹੱਲ ਇਹਨਾਂ ਨੇ ਇਹ ਲੱਭਿਆ ਕਿ ਜੋ ਵੀ ਇਹਦੀ ਬੁਨਿਆਦੀ ਸਾਇੰਸ ਆ, ਤਕਨੀਕ ਹੈ, ਉਹ ਹਰ ਕਿਸੇ ਲਈ ਅਵੇਲੇਬਲ ਹੋਵੇ। ਤਾਂ ਆਪਾਂ ਇਹ ਡਰਾਈਵ ਦੇ ਵਿੱਚ ਕੀ ਕੀ ਅਵੇਲੇਬਲ ਕਰਾ ਰਹੇ ਹਾਂ ਲੋਕਾਂ ਨੂੰ?
ਆਪਾਂ ਸੋਲਿਡ ਵਰਕ ਦਾ ਸਾਰਾ ਡਿਜ਼ਾਈਨ, PDF ਫਾਈਲਾਂ ਜੋ ਵੀ ਕਿਸੇ ਨੂੰ ਚਾਹੀਦੀ, DXF ਫਾਈਲਾਂ ਜਿਹੜੀਆਂ ਲੇਜ਼ਰ ਕਟਿੰਗ ਤੇ ਡਾਇਰੈਕਟ ਵੱਡੀ ਇੰਡਸਟਰੀ ਵਾਲੇ ਕਰ ਰਹੇ ਆ, ਕਰ ਸਕਦੇ ਆ, ਉਹ ਆਪਾਂ ਸਾਰਾ ਡਾਊਨਲੋਡ ਕਰ ਦੇਣਾ ਵਾ।
ਨੂੰ ਆਫਿਸ ਦੇ ਆਪਾਂ ਬੈਠੇ ਵਿੱਚ ਦੇਖ ਰਹੇ ਸੀ, 3D ਦੇ ਜ਼ਰੀਏ ਇੱਕ ਇੱਕ ਪਾਰਟ ਅਲੱਗ ਢੰਗ ਦੇ ਨਾਲ ਲੋਕ ਸਮਝ ਪੈ ਲੈਣਗੇ ਇਹਦੇ ਨਾਲ।
ਬਿਲਕੁਲ, ਭਾਵੇਂ ਨਿਆਣੇ ਨੂੰ ਦੱਸੋਗੇ ਕਿ ਪਾਪਾ ਏਦਾਂ ਕਿਸ਼ਤੀ ਜੁੜਦੀ ਆ, ਏਦਾਂ ਕਰ ਲੈਣਗੇ, ਯਾਨੀ ਕਿ ਏਦਾਂ ਕੰਮ ਕਰ ਦਾਂਗੇ। 16 ਗੇਜ ਤੋਂ 14 ਗੇਜ ਦੀ ਚਾਦਰ ਕੋਈ ਵੀ ਲਾ ਸਕਦੇ ਹੈਗੇ ਆ। ਤੇ ਆਮ ਪਿੰਡਾਂ ਦੇ ਵਿੱਚ ਜਿਹੜੇ ਕੰਮ ਕਰਦੇ ਹੈਗੇ, ਵੈਲਡਰ ਹੈਗੇ ਆ, ਉਹ ਯਾਨੀ ਕਿ ਘੰਟਾ ਕਿ 2 ਘੰਟੇ ਦੇ ਵਿੱਚ ਕਿਸ਼ਤੀ ਤਿਆਰ ਕਰ ਸਕਦੇ ਆ। ਬਾਕੀ ਇੱਕ ਬੇਨਤੀ ਹੈਗੀ ਇੰਡਸਟਰੀ ਵਾਲਿਆਂ ਨੂੰ ਵੀ, ਆਪਣੇ ਜਿਹੜੇ ਟਰੈਕਟਰ ਇੰਡਸਟਰੀ ਵਾਲੇ ਭਰਾ ਹੈਗੇ ਆ, ਕਿ ਕੋਈ ਆਉਂਦਾ ਹੈ ਨਾ ਤੇ ਉਹਦੀ ਫਰਿਆਦ ਜ਼ਰੂਰ ਸੁਣਨਾ, ਕਿ ਵਾਕਿਆ ਹੀ ਦਰਦ ਦੇ ਵਿੱਚ ਹੁੰਦਾ। ਹੁਣ ਸਾਨੂੰ 400 ਕਿਲੋਮੀਟਰ, 300 ਕਿਲੋਮੀਟਰ ਤੋਂ ਦੂਰ ਵੀ ਫੋਨ ਆਉਂਦੇ ਹੈਗੇ ਆ, ਹਾਲਾਂਕਿ ਉਹਨਾਂ ਦੇ ਲਾਗੇ ਵੀ ਇੰਡਸਟਰੀ ਬਹੁਤ ਹੈਗੀ ਆ, ਪਰ ਉਹ ਹਿੰਮਤ ਮਾਰਨ।
ਤੇ ਇਹਨੂੰ ਕਿੰਨੇ ਪਾਵਰ ਦੇ ਇੰਜਨ ਦੀ ਜ਼ਰੂਰਤ ਪਊਗੀ, ਇਹ ਵੀ ਥੋੜਾ ਜਿਹਾ।
ਦੇਖੋ, ਇੰਜਣ ਤਾਂ ਲੱਭਣ ਹੀ ਨਹੀਂ ਰਹੇ ਆ। ਹਾਂ, 9 ਤੋਂ 15 ਹਾਰਸ ਪਾਵਰ ਵਾਲਾ ਜਿਹੜਾ ਆਊਟਬੋਰਡ ਇੰਜਨ ਚੱਲ ਸਕਦੇ ਆ, ਜਿਹੜੇ ਸੁਜ਼ੂਕੀ ਦੇ, ਟੈਟਸੂ ਦੇ ਤੇ ਯਾਮਾ ਵਗੈਰਾ ਦੇ ਆਉਂਦੇ ਹੈਗੇ ਆ, ਪਰ ਉਹ ਹੈ ਹੀ ਬਹੁਤ ਕੋਸਟਲੀ ਹੈਗੀ ਆ। ਪਰ ਆਪਾਂ ਸਮਾਂ ਲੰਘਾਈਏ, ਜੇ ਡੰਡੇ ਨਾਲ ਚੱਲਦੀ ਕਿਸ਼ਤੀ ਹੈ ਨਾ, ਤਾਂ ਡੰਡੇ ਨਾਲ ਚਲਾ ਕੇ ਰਾਸ਼ਨ ਪਹੁੰਚਾ ਦਈਏ।
ਵੀਰ ਬਣ ਕੇ ਇੱਕ ਹੀ ਮਿੰਨਤ ਆ, ਜਿਹਨੂੰ ਜ਼ਰੂਰਤ ਆ ਉਹੀ ਫੋਨ ਕਰੇ। ਮੈਂ ਮੰਨਦਾ ਵੀ ਤੁਹਾਡੇ ਚੋਂ 70% ਬੰਦਿਆਂ ਨੇ ਬਹੁਤ ਚੰਗੀ ਨੀਅਤ ਨਾਲ ਕਰੇ ਜਾਂ 100% ਨੇ ਵੀ, ਪਰ ਜਦੋਂ ਆਪਾਂ ਬੇਲੋੜਾ ਕਰਨ ਲੱਗ ਜਾਂਦੇ ਹਾਂ ਨਾ, ਜ਼ਿੰਮੇਵਾਰ ਹੋ ਕੇ ਵਿਚਰਨਾ ਬੰਦ ਕਰ ਦਿੰਦੇ ਆ, ਉਹਦਾ ਹਾਲ ਇਹ ਹੋਇਆ ਵੀ ਇਹ ਖੜ ਗਏ। ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਜਦੋਂ ਤੋਂ ਅਸੀਂ ਹੰਸਪਾਲ ਜੀ ਦੀ ਇਹ ਵੀਡੀਓ ਪਾਈ ਸੀ ਕਿ ਇਹ ਕਿਸ਼ਤੀਆਂ ਬਣਾ ਰਹੇ ਆ ਇੱਥੇ ਆਪਣੀ ਫੈਕਟਰੀ ਦੇ ਵਿੱਚ, ਤਾਂ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਮੈਨੂੰ ਵੀ, ਤੇ ਇਹਨਾਂ ਦੇ ਫੋਨਾਂ ਦਾ ਤਾਂ ਇਹ ਹਾਲ ਆ ਵੀ ਇਹ ਕਹਿੰਦੇ ਨਵਰੀਤ ਮੈਂ ਤਾਂ ਕੋਈ ਕੰਮ ਹੀ ਨਹੀਂ ਕਰ ਸਕਿਆ, ਇੰਨੇ ਜ਼ਿਆਦਾ ਫੋਨ ਆਏ। ਤਾਂ ਇਹਦਾ ਹੱਲ ਇਹਨਾਂ ਨੇ ਇਹ ਲੱਭਿਆ ਕਿ ਜੋ ਵੀ ਇਹਦੀ ਬੁਨਿਆਦੀ ਸਾਇੰਸ ਆ, ਤਕਨੀਕ ਹੈ, ਉਹ ਹਰ ਕਿਸੇ ਲਈ ਅਵੇਲੇਬਲ ਹੋਵੇ। ਇੱਕ ਲਿੰਕ ਅਸੀਂ ਪਹਿਲੇ ਕਮੈਂਟ ਦੇ ਵਿੱਚ ਦੇ ਰਹੇ ਹਾਂ, ਜਿਹਨੂੰ ਅਸੀਂ ਪਿੰਨ ਕਰਾਂਗੇ, ਉਹਦੇ ਤੋਂ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ ਤੇ ਜੋ ਵੀ ਇੰਡਸਟਰੀ ਜਾਂ ਜਿੱਥੇ ਵੀ ਤੁਹਾਨੂੰ ਲੱਗਦਾ ਉਹਨਾਂ ਕੋਲੇ ਲਿਜਾਓ, ਨੇੜੇ ਦੇ ਕਿਸੇ ਇੰਡਸਟਰੀ ਕੋਲੇ, ਕਿਸੇ ਫੈਕਟਰੀ ਕੋਲੇ, ਉਹਨਾਂ ਨੂੰ ਦੱਸ ਦਿਓ, ਉਹ ਤਿਆਰ ਕਰ ਸਕਦੇ ਆ। ਤੇ ਪੰਜਾਬ ਦੀ ਇੰਡਸਟਰੀ ਵਾਲੇ ਵੀ ਜੇ ਕੋਈ ਸੇਵਾ ਕਰਨਾ ਚਾਹੁੰਦਾ ਤਾਂ ਇਹ ਹਰ ਕਿਸੇ ਲਈ ਇਹ ਜਾਣਕਾਰੀ ਬਹੁਤ ਓਪਨ ਸੋਰਸ ਹੋ ਚੁੱਕੀ ਆ। ਹਾਂ ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਨਵਰੀਤ ਜੀ।
ਮੈਂ ਤਾਂ ਇਹੀ ਤੁਹਾਨੂੰ ਪੁੱਛਣਾ ਸੀ ਵੀ ਸਰ, ਕਿਉਂਕਿ ਫੋਨ ਬਹੁਤ ਆ ਰਹੇ ਸੀ, ਤੁਸੀਂ ਵੀ ਮੈਨੂੰ ਕਿਹਾ ਵੀ ਮੈਂ ਕੰਮ ਹੀ ਨਹੀਂ ਕਰ ਪਾ ਰਿਹਾ ਇਹਦੇ ਤੇ। ਪਹਿਲਾਂ ਤਾਂ ਕਿੰਨੇ ਕੁ ਆਏ ਫੋਨ?
ਬਹੁਤ ਫੋਨ ਆਏ ਤੇ ਉਹ ਫੋਨ ਤੋਂ ਮੈਨੂੰ ਇੱਕ ਗੱਲ ਚੇਤੇ ਆ ਗਈ ਕਿ ਕੋਈ ਸਮਾਨ ਸਾਡਾ ਕਿਤੇ ਆਉਣਾ ਸੀ ਤੇ ਅਸੀਂ ਬਹੁਤ ਕਾਹਲੀ ਪਾਈ ਹੋਈ ਸੀ ਟਰੱਕ ਵਾਲੇ ਨੂੰ, ਤੇ ਉਹਨੂੰ ਫੋਨ 5-5 ਮਿੰਟ ਬਾਅਦ ਕਰੀ ਜਾਈਏ। ਉਹਨੇ ਹਾਰ ਕੇ ਕਿਹਾ ਕਿ ਸਰਦਾਰ ਜੀ ਗੱਡੀ 'ਚੋਂ ਉਤਰ ਕੇ ਕਿ ਮੈਂ ਫੋਨ ਸੁਣਾ ਕਿ ਟਰੱਕ ਚਲਾਵਾਂ।
ਹਾਂ ਹਾਂ, ਉਹੀ ਹਾਲ ਹੋਇਆ।
ਉਹ ਹਾਲ ਹੋਇਆ ਥੋੜਾ ਜਿਹਾ। ਚਲੋ ਖੈਰ, ਹਰ ਇੱਕ ਦੇ ਅੰਦਰ ਦਰਦ ਹੈਗੀ ਆ ਤੇ ਲੋੜ ਵੀ ਚੀਜ਼ਾਂ ਦੀ ਹੈਗੀ ਆ। ਆਪਾਂ ਨਹੀਂ ਸਮਝ ਸਕਦੇ ਕਿ ਵਾਕਿਆ ਹੀ ਲੋੜ ਹੈਗੀ ਆ, ਵਾਕਿਆ ਹੀ ਲੋੜ ਹੈਗੀ ਆ।
ਪਰ ਹੁਣ ਆਪਾਂ ਇਹ ਚੀਜ਼ ਨੂੰ ਜਿਹੜੀ ਮੈਂ ਪਹਿਲਾਂ, ਚਲੋ ਇਹ ਵੀ ਤੁਹਾਨੂੰ ਦੱਸਦਾ, ਆਪਾਂ ਇਹ ਡਰਾਈਵ ਦੇ ਵਿੱਚ ਕੀ ਕੀ ਅਵੇਲੇਬਲ ਕਰਾ ਰਹੇ ਹਾਂ ਲੋਕਾਂ ਨੂੰ?
ਆਪਾਂ ਸੋਲਿਡ ਵਰਕ ਦਾ ਸਾਰਾ ਡਿਜ਼ਾਈਨ, PDF ਫਾਈਲਾਂ ਜੋ ਵੀ ਕਿਸੇ ਨੂੰ ਚਾਹੀਦੀ, DXF ਫਾਈਲਾਂ ਜਿਹੜੀਆਂ ਲੇਜ਼ਰ ਕਟਿੰਗ ਤੇ ਡਾਇਰੈਕਟ ਵੱਡੀ ਇੰਡਸਟਰੀ ਵਾਲੇ ਕਰ ਰਹੇ ਆ, ਕਰ ਸਕਦੇ ਆ, ਉਹ ਆਪਾਂ ਸਾਰਾ ਡਾਊਨਲੋਡ ਕਰ ਦੇਣਾ ਵਾ। ਤੇ ਦੂਸਰਾ ਇੱਕ ਹੋਰ ਵੀ ਆ ਕਿ ਜਿਹੜੀ ਜ਼ਰੂਰਤ ਵੀ ਹੈਗੀ ਕਿਸੇ ਨੂੰ, ਉਹ ਗੂਗਲ ਡਰਾਈਵ ਤੇ ਵੀ ਮੈਸੇਜ ਪਾ ਸਕਦਾ ਵਾ।
ਮੈਨੂੰ ਨਹੀਂ ਗੂਗਲ ਮੈਸੇਜ।
ਹਾਂ, ਤੇ
ਕੋਈ ਗੱਲ ਨਹੀਂ, ਮੈਂ ਇਹਦਾ ਵੀ ਆਪਾਂ ਹੱਲ ਕੱਢ ਲਾਂਗੇ। ਇਹਦਾ ਵੀ ਹੱਲ ਇਹ ਆ ਵੀ ਮੈਂ ਇੱਕ ਨੰਬਰ ਦੇ ਦਿੰਦਾ ਤੁਹਾਨੂੰ ਆਫਿਸ ਦਾ ਜਿਹੜਾ, ਜਾਂ ਮੇਰੇ ਕੋਲੇ ਹੋਊਗਾ, ਜੇ ਕੋਈ ਮੇਰੇ ਕੋਲੇ ਪਹੁੰਚ ਕਰੂਗਾ ਤਾਂ ਮੈਂ ਉਹ ਤੁਹਾਡਾ ਮੈਸੇਜ ਉਹਨਾਂ ਨੂੰ ਦੇ ਦਿਆ ਕਰੂੰ।
ਉਹ ਨੰਬਰ। ਹਾਂਜੀ ਬਿਲਕੁਲ ਜੀ। ਉਹ ਯਾਨੀ ਕਿ ਅਸੀਂ ਜੇ ਇਸ ਕੰਮ ਦੇ ਵਿੱਚ ਪੈ ਗਏ ਤੇ ਅਸੀਂ ਟਾਰਗੇਟ ਤੇ ਪਹੁੰਚ ਨਹੀਂ ਸਕਾਂਗੇ, ਕਿਉਂਕਿ ਟਾਰਗੇਟ ਲਈ ਯਾਨੀ ਕਿ ਫੋਕਸ ਹੋਣਾ ਬਹੁਤ ਜ਼ਰੂਰੀ ਹੈਗਾ ਵਾ ਕਿ ਜਿਹੜਾ ਕੰਮ ਕਰਨਾ ਤਾਂ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਲਈ ਖਰੇ ਉਤਰ ਸਕੀਏ। ਕਈ ਵਾਰੀ ਐਦਾਂ ਹੁੰਦਾ ਕਿ ਆਪਾਂ ਟੌਰ ਟੱਪੇ ਦੇ ਵਿੱਚ ਰਹਿ ਜੀਦਾ ਵਾ ਤੇ ਕੰਮ ਹੁੰਦਾ ਨਹੀਂ। ਆਪਾਂ ਕੰਮ ਜ਼ਰੂਰੀ ਹੈਗਾ, ਆਪਾਂ ਯਾਨੀ ਕਿ ਉਹ ਚੀਜ਼ ਦੇਖਣੀ ਆ।
ਕੀ ਇਹਦੇ ਵਿੱਚ ਤੁਸੀਂ ਜਿਵੇਂ ਮੈਨੂੰ ਆਫਿਸ ਦੇ ਆਪਾਂ ਬੈਠੇ ਵਿੱਚ ਦੇਖ ਰਹੇ ਸੀ, ਉਹ 3D ਦੇ ਜ਼ਰੀਏ ਇੱਕ ਇੱਕ ਪਾਰਟ ਅਲੱਗ ਢੰਗ ਦੇ ਨਾਲ ਲੋਕ ਸਮਝ ਪਾ ਲੈਣਗੇ ਇਹਦੇ ਨਾਲ?
ਬਿਲਕੁਲ, ਭਾਵੇਂ ਨਿਆਣੇ ਨੂੰ ਦੱਸੋਗੇ ਕਿ ਪਾਪਾ ਏਦਾਂ ਕਿਸ਼ਤੀ ਜੁੜਦੀ ਆ, ਏਦਾਂ ਕਰ ਲੈਣਗੇ, ਯਾਨੀ ਕਿ ਏਦਾਂ ਕੰਮ ਕਰ ਦਾਂਗੇ ਜੀ। ਬਿਲਕੁਲ ਸਿੰਪਲ ਸੋਬਰ ਕੰਮ ਹੈਗਾ ਵਾ। 16 ਗੇਜ ਤੋਂ 14 ਗੇਜ ਦੀ ਚਾਦਰ ਕੋਈ ਵੀ ਲਾ ਸਕਦੇ ਹੈਗੇ ਆ।
ਠੀਕ ਹੈ ਜੀ।
ਤੇ ਆਮ ਪਿੰਡਾਂ ਦੇ ਵਿੱਚ ਜਿਹੜੇ ਕੰਮ ਕਰਦੇ ਹੈਗੇ, ਵੈਲਡਰ ਹੈਗੇ ਆ, ਉਹ ਯਾਨੀ ਕਿ ਘੰਟਾ ਕਿ 2 ਘੰਟੇ ਦੇ ਵਿੱਚ ਕਿਸ਼ਤੀ ਤਿਆਰ ਕਰ ਸਕਦੇ ਆ।
ਮੈਂ ਇੱਕ ਤੁਹਾਡੇ ਤੋਂ ਹੋਰ ਪੁੱਛਦਾ, ਮਟੀਰੀਅਲ ਦੱਸ ਦੋਗੇ ਇਹਦੇ ਲਈ ਕੀ ਕੀ ਮਟੀਰੀਅਲ ਚਾਹੀਦਾ ਹੋਊਗਾ?
ਆਮ MS ਚਾਦਰ ਜਿਹੜੀ ਮਿਲਦੀ ਆ, ਉਹ ਲੈ ਕੇ ਬਣਾ ਲੈਣਾ, ਕੋਈ ਵੀ ਚਾਦਰ ਹੈਗੀ ਆ।
ਇਹਦੇ ਵਿੱਚ ਤੁਸੀਂ ਹੋਰ ਵੀ ਦੋ ਤਿੰਨ ਚੀਜ਼ਾਂ ਜਿਵੇਂ ਲਾਇਆ ਹੋਇਆ ਨਾ, ਉਹਨੂੰ ਸਟਰੋਂਗ ਬਣਾਉਣ ਵਾਸਤੇ ਵਿੱਚ।
ਉਹ ਰਿੱਬਾਂ ਰੁੱਬਾਂ, ਹਾਂਜੀ।
ਹਾਂ,
ਨਹੀਂ, ਉਹ ਇੱਕੋ ਹੀ ਮਟੀਰੀਅਲ ਦਾ ਬਣਿਆ ਹੈ, ਇੱਕੋ ਹੀ ਸਾਈਜ਼ ਦਾ ਮਟੀਰੀਅਲ ਹੈਗਾ ਵਾ। ਇਹ ਇੱਕ ਉਹਦਾ ਡਿਜ਼ਾਈਨ ਕੀਤਾ ਹੋਇਆ ਕਿ ਯਾਨੀ ਕਿ ਸਟਰੈਂਥ ਵਧੀ ਰਵੇ, ਯਾਨੀ ਕਿ ਨਾ ਪੌੜੀਆਂ ਪੂੜੀਆਂ ਜਿਹੜੀਆਂ ਹੈਗੀਆਂ।
ਤੇ ਜਿਵੇਂ ਮੈਨੂੰ ਕਈ ਉਹਨਾਂ ਦੇ ਵੀ ਆਏ ਸੀ ਫੋਨ, ਜਿਹੜੇ ਪੰਜਾਬ ਦੇ ਵਿੱਚ ਕੁਝ ਇੰਡਸਟਰੀ ਚਲਾਉਂਦੇ ਆ, ਵੱਡੀ ਇੰਡਸਟਰੀ ਵੀ ਚਲਾਉਂਦੇ ਆ, ਤਾਂ ਇਹਦੇ ਤੋਂ ਬਾਅਦ ਕੋਈ ਮੈਨੂੰ ਨਹੀਂ ਲੱਗਦਾ ਫਿਰ ਰਹਿ ਜਾਣਾ ਸਵਾਲ ਕਿ ਜੇ ਕਿਸੇ ਨੇ ਬਣਾਉਣੀ ਆ ਤਾਂ ਉਹਦੇ ਲਈ ਇਹ ਮਿੰਟਾਂ ਦਾ ਖੇਡ ਹੈ।
ਹਾਂ, ਬਾਕੀ ਇੱਕ ਬੇਨਤੀ ਹੈਗੀ ਇੰਡਸਟਰੀ ਵਾਲਿਆਂ ਨੂੰ ਵੀ, ਆਪਣੇ ਜਿਹੜੇ ਟਰੈਕਟਰ ਇੰਡਸਟਰੀ ਵਾਲੇ ਭਰਾ ਹੈਗੇ ਆ, ਕਿ ਕੋਈ ਆਉਂਦਾ ਹੈ ਨਾ ਤੇ ਉਹਦੀ ਫਰਿਆਦ ਜ਼ਰੂਰ ਸੁਣਨਾ, ਕਿ ਵਾਕਿਆ ਹੀ ਦਰਦ ਦੇ ਵਿੱਚ ਹੁੰਦਾ। ਹੁਣ ਸਾਨੂੰ 400 ਕਿਲੋਮੀਟਰ, 300 ਕਿਲੋਮੀਟਰ ਤੋਂ ਦੂਰ ਵੀ ਫੋਨ ਆਉਂਦੇ ਹੈਗੇ ਆ, ਹਾਲਾਂਕਿ ਉਹਨਾਂ ਦੇ ਲਾਗੇ ਵੀ ਇੰਡਸਟਰੀ ਬਹੁਤ ਹੈਗੀ ਆ, ਪਰ ਉਹ ਹਿੰਮਤ ਮਾਰਨ, ਕਿਉਂਕਿ ਅਗਲਾ 4 ਘੰਟੇ ਲਾ ਕੇ ਆਊ ਤੇ 4 ਘੰਟੇ ਜਾ ਕੇ ਜਾਊਗਾ ਤੇ 2 ਘੰਟੇ 'ਚ ਕਿਸ਼ਤੀ ਤਿਆਰ ਹੋ ਜਾਂਦੀ ਹੈ।
ਅੱਛਾ।
ਇਹੀ ਹੈਗਾ ਵਾ, ਕੋਈ ਐਡਾ ਕੰਮ ਥੋੜੀ ਹੈ, ਕੋਈ ਰੌਕਟ ਟੈਕਨੋਲੋਜੀ ਥੋੜੀ ਹੈਗੀ ਆ। ਉਹ ਜਿੰਨਾ ਕੁ ਮਸ਼ੀਨਾਂ ਦੇ ਟਾਪੇ ਟੂਪੇ ਬੰਪਰ ਬੁੰਪਰ ਬਣਾਉਂਦੇ ਹੈਗੇ, ਉਨਾ ਕੀ ਕੰਮ ਹੈਗਾ ਉੱਥੇ ਕੀ ਹੈ।
ਅੱਛਾ, ਤੁਸੀਂ ਵੀ ਜਿਹੜੇ ਪਹਿਲਾਂ ਬਣਾ ਰਹੇ ਸੀ, ਹੁਣ ਤੁਸੀਂ ਇਹਨਾਂ ਨੂੰ ਵੱਧ ਚੌੜਾ ਬਣਾਇਆ, ਕਿਉਂਕਿ ਸਰਪੰਚ ਸਾਹਿਬ ਜਿਵੇਂ ਆ ਕੇ ਕਹਿ ਰਹੇ ਸੀ ਉਹਨਾਂ ਦਾ।
ਹਾਂ, ਉਹ 4 ਫੁੱਟ ਸੀਗਾ, ਹੁਣ ਇਹਨੂੰ 5 ਫੁੱਟ ਕਰ ਦਿੱਤਾ ਵਾ ਕਿ ਯਾਨੀ ਕਿ ਵਿੱਚ ਡੋਲੇ ਡੂਲੇ ਨਾ, ਯਾਨੀ ਕਿ ਨਾ ਕਿਸ਼ਤੀ।
ਇਹਦਾ ਫਾਇਦਾ ਹੋਊਗਾ। ਤੇ ਇਹਨੂੰ ਕਿੰਨੇ ਪਾਵਰ ਦੇ ਇੰਜਨ ਦੀ ਜ਼ਰੂਰਤ ਪਊਗੀ, ਇਹ ਵੀ ਥੋੜਾ ਦੱਸ ਦਿਓ।
ਦੇਖੋ, ਇੰਜਣ ਤਾਂ ਲੱਭਣ ਹੀ ਨਹੀਂ ਰਹੇ ਆ। ਵੈਸੇ 9 ਤੋਂ 15 ਹਾਰਸ ਪਾਵਰ ਤੱਕ ਦਾ।
ਜੇ ਕਿਸੇ ਕੋਲੇ ਹੋਵੇ।
ਹਾਂ, 9 ਤੋਂ 15 ਹਾਰਸ ਪਾਵਰ ਵਾਲਾ ਜਿਹੜਾ ਆਊਟਬੋਰਡ ਇੰਜਨ ਚੱਲ ਸਕਦੇ ਆ, ਜਿਹੜੇ ਸੁਜ਼ੂਕੀ ਦੇ, ਟੈਟਸੂ ਦੇ ਤੇ ਯਾਮਾ ਵਗੈਰਾ ਦੇ ਆਉਂਦੇ ਹੈਗੇ ਆ, ਪਰ ਉਹ ਹੈ ਹੀ ਬਹੁਤ ਕੋਸਟਲੀ ਹੈਗੀ ਆ। ਪਰ ਆਪਾਂ ਸਮਾਂ ਲੰਘਾਈਏ, ਜੇ ਡੰਡੇ ਨਾਲ ਚੱਲਦੀ ਕਿਸ਼ਤੀ ਹੈ ਨਾ, ਤੇ ਡੰਡੇ ਨਾਲ ਚਲਾ ਕੇ ਰਾਸ਼ਨ ਪਹੁੰਚਾ ਦਈਏ।
ਇੱਕ ਗੱਲ ਹੋਰ ਮੇਰੀ ਵੀਰੇ ਤੁਹਾਨੂੰ ਬੇਨਤੀ ਆ, ਇਹਨਾਂ ਨੇ ਵੀ ਨੰਬਰ ਦਿੱਤਾ, ਚਲੋ ਅੱਜ ਅਸੀਂ ਤੁਹਾਨੂੰ ਆਫਿਸ ਦਾ ਵੀ ਕੋਈ ਨੰਬਰ ਦੇਵਾਂਗੇ। ਵੀਰ ਬਣ ਕੇ ਇੱਕ ਹੀ ਮਿੰਨਤ ਆ, ਜਿਹਨੂੰ ਜ਼ਰੂਰਤ ਆ ਉਹੀ ਫੋਨ ਕਰਿਓ। ਕਈ ਵਾਰੀ ਕੀ ਹੁੰਦਾ, ਅਸੀਂ ਵੈਸੇ ਹੀ ਪੁੱਛਣ ਲੱਗ ਜਾਂਦੇ ਆ, ਯਾਰ ਇਹ ਵੇਲਾ ਨਹੀਂ ਹੈਗਾ। ਤੁਹਾਡੇ ਫੋਨ ਤੁਸੀਂ ਭਾਵੇਂ, ਮੈਂ ਮੰਨਦਾ ਵੀ ਤੁਹਾਡੇ ਚੋਂ 70% ਬੰਦਿਆਂ ਨੇ ਬਹੁਤ ਚੰਗੀ ਨੀਅਤ ਨਾਲ ਕਰੇ ਜਾਂ 100% ਨੇ ਵੀ, ਪਰ ਜਦੋਂ ਆਪਾਂ ਬੇਲੋੜਾ ਕਰਨ ਲੱਗ ਜਾਂਦੇ ਹਾਂ ਨਾ, ਜ਼ਿੰਮੇਵਾਰ ਹੋ ਕੇ ਵਿਚਰਨਾ ਬੰਦ ਕਰ ਦਿੰਦੇ ਆ, ਉਹਦਾ ਹਾਲ ਇਹ ਹੋਇਆ ਵੀ ਇਹ ਖੜ ਗਏ, ਇਹ ਕੁਛ ਕਰ ਹੀ ਨਹੀਂ ਪਾਏ, ਫੋਨ ਇਹਨਾਂ ਨੂੰ ਬੰਦ ਕਰਨਾ ਪੈ ਗਿਆ ਐਂਡ ਤੇ। ਹੁਣ ਬਹੁਤ ਸਾਰੇ ਲੋਕ ਮੈਨੂੰ ਵੀ ਮੈਸੇਜ ਕਰੀ ਜਾਂਦੇ ਹੈਗੇ ਅੱਖਰ ਤੇ ਵੀ ਯਾਰ ਸਰ ਫੋਨ ਕਿਉਂ ਨਹੀਂ ਚੱਕ ਰਹੇ? ਤਾਂ ਫੋਨ ਸਰ ਕਿੱਥੋਂ ਚੱਕਣ, ਫੋਨ ਤਾਂ ਸਰ ਰਹੀ ਨਹੀਂ ਕਿਸੇ ਕੰਮ। ਅੱਛਾ ਸਰ,
ਤੁਸੀਂ ਆਪਣੀ ਜ਼ਿੰਮੇਵਾਰੀ ਮੇਰੇ ਤੇ ਪਾਤੀ ਆ, ਗੱਲ ਇੰਨੀ ਆ।
ਨਹੀਂ ਨਹੀਂ, ਜ਼ਿੰਮੇਵਾਰੀ ਤਾਂ ਸਾਰੀ ਆਪਾਂ ਤੁਹਾਡੀ ਵੱਡੀ ਆ ਤੇ ਤੁਸੀਂ ਚੱਕੋਗੇ, ਪਰ ਮੇਰਾ ਮਕਸਦ ਇਹ ਆ ਵੀ ਤੁਹਾਡਾ ਚਲੋ ਇਹਨੂੰ ਆਪਾਂ ਥੋੜਾ ਸ਼ਿਫਟ ਕਰ ਲਈਏ।
ਹਾਂਜੀ ਹਾਂਜੀ।
ਬਹੁਤ ਓਪਨ ਆ ਚੀਜ਼, ਕੋਈ ਵੀ ਬਣਾ ਸਕਦਾ। ਪਲੀਜ਼ ਇਹਨੂੰ ਤਿਆਰ ਕਰੋ ਜੇ ਤੁਸੀਂ ਇਹਨੂੰ ਕਰ ਸਕਦੇ ਹੋ, ਕੁਝ ਚੰਗਾ ਚੇਂਜ ਕਰੋ। ਧੰਨਵਾਦ। ਹਾਂ,
ਇਹਨੂੰ 16 ਗੇਜ ਦੀਆਂ ਚਾਰ ਚਾਦਰਾਂ 8-4 ਦੀਆਂ ਲੱਗਦੀਆਂ ਵਾ ਤੇ ਦੋ ਲੈਂਥਾਂ ਜਿਹੜੀਆਂ 2 ਇੰਚ ਦੇ ਸਕੁਏਅਰ ਪਾਈਪ ਦੀਆਂ ਪੁਤਲੇ ਵਾਲੀਆਂ ਲਾ ਦੇਣੀਆਂ, ਕੋਈ ਬਹੁਤਾ ਤੇ 160-70 ਕਿਲੋ ਦੇ ਵਿੱਚ ਹੋ ਜਾਂਦੀ ਤਿਆਰ ਕਿਸ਼ਤੀ। ਤੇ ਇੰਨੇ ਕੁ ਲੋਹਾ ਜਿਹੜਾ ਕੋਈ ਮਹਿੰਗਾ ਨਹੀਂ ਹੈਗਾ ਵਾ। ਹਰ ਇੱਕ ਨੂੰ ਪਤਾ ਵਾ ਕਿ ਲੋਹਾ ਕੀ ਭਾਅ ਹੈਗਾ ਵਾ ਤੇ ਸਾਡੇ ਮਿਸਤਰੀ ਭਰਾਵਾਂ ਨੂੰ ਵੀ ਪਤਾ ਵਾ ਕਿ ਕਿਹੜੀ ਚੀਜ਼ ਕਿਸ ਭਾਅ ਬਣਦੀ ਹੈਗੀ ਆ। ਪਰ ਧੱਕਾ ਨਾ ਕਰਨ ਕਿਸੇ ਨਾਲ, ਕਿ ਜੇ ਕਰਨਾ ਤਾਂ ਸੇਵਾ ਦੇ ਤੌਰ ਤੇ ਹੀ ਕੰਮ ਕਰਨ, ਯਾਨੀ ਕਿ ਹਰ ਕੋਈ, ਯਾਨੀ ਕਿ ਰਲ ਮਿਲ ਕੇ ਆਪਾਂ ਰਲ ਮਿਲ ਕੇ ਪੰਜਾਬ ਨੂੰ ਬਚਾਈਏ, ਯਾਨੀ ਕਿ ਆਪਾਂ ਕੋਈ ਟੌਰ ਟੱਪੇ ਲਈ ਨਹੀਂ ਕੰਮ ਕਰਨਾ, ਆਪਾਂ ਤਾਂ ਤਨ ਢੱਕਣ ਵਾਲਾ ਕੰਮ ਕਰੀਏ ਕਿ ਆਪਾਂ ਤਨ ਢੱਕੀਏ।
ਵੀ ਵਾਜਬ ਕੀਮਤ ਜਿਹੜੀ ਉਹ ਛਤਰੀ ਵਾਲੀ ਗੱਲ ਦੱਸੋ।
ਯਾਨੀ ਕਿ ਜਦੋਂ ਮੀਂਹ ਪੈਂਦਾ ਹੈ ਨਾ ਤੇ ਛਤਰੀ ਨਾ ਹੋਵੇ ਤੇ ਭੀੜ ਪਈ ਹੋਵੇ, ਪੱਲੇ ਕੁਛ ਨਾ ਹੋਵੇ ਤੇ ਬੰਦਾ ਤਰਪਾਲ ਲੈ ਕੇ ਵੀ ਸਮਾਂ ਕੱਢ ਲੈਂਦਾ ਵਾ। ਆਪਾਂ ਉਸ ਤਰੀਕੇ ਨਾਲ ਚੱਲੀਏ ਯਾਨੀ ਕਿ ਨਾ।
ਬਿਲਕੁਲ, ਬਹੁਤ ਸੰਭਾਲ ਕੇ ਚੱਲਣ ਦੀ ਜ਼ਰੂਰਤ ਹੈ। ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।